ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਰਜਿਸਟਰ ਸ਼ਾਖਾ ਗੁਰਾਇਆ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਸ਼੍ਰੀ ਸ਼੍ਰੀ 108 ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ 19ਵੀਂ ਫ੍ਰੀ ਬੱਸ ਯਾਤਰਾ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਲਈ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਪੁਜਾਰੀ ਸ਼੍ਰੀ ਰਾਜਾ ਰਾਮ ਜੀ ਵੱਲੋਂ ਪੂਜਾ ਅਰਚਨਾ ਕਰਨ ਤੋਂ ਬਾਅਦ ਰਵਾਨਾ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਮੁਨੀਸ਼ ਸ਼ਰਮਾ ਨੇ ਦੱਸਿਆ ਕਿ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਫ੍ਰੀ ਬੱਸ ਯਾਤਰਾ ਜਾ ਰਹੀ ਹੈ, ਜੋ 10 ਜੁਲਾਈ ਨੂੰ ਵਾਪਸ ਪਰਤੇਗੀ। ਇਸ ਮੌਕੇ ਸਮਾਜ ਸੇਵੀ ਅਨੂਪ ਛਾਬੜਾ ਵੱਲੋਂ ਸੰਗਤ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਮੰਡਲ ਵੱਲੋਂ ਛਾਬੜਾ ਪਰਿਵਾਰ ਦਾ ਧੰਨਵਾਦ ਕੀਤਾ ਗਿਆ।
ਕੀ ਜੈ। ਸ਼੍ਰੀ ਸ਼੍ਰੀ 108 ਸ਼੍ਰੀ ਮਹੰਤ ਸ਼੍ਰੀ ਵਾਸੁਦੇਵ ਵਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ 19ਵੀਂ ਫ੍ਰੀ ਏਸੀ ਬੱਸ ਯਾਤਰਾ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਦੇ ਲਈ ਅੱਜ ਗੁਰਾਇਆ ਤੋਂ ਰਵਾਨਾ ਹੋ ਰਹੀ ਹੈ, ਜਿਸ ਵਿੱਚ ਸਾਨੂੰ ਐਨਆਰਆਈ ਭਰਾਵਾਂ ਦਾ ਗੁਰਾਇਆ ਤੋਂ ਬਹੁਤ ਹੀ ਸਹਿਯੋਗ ਮਿਲਿਆ। ਅਸੀਂ ਅੱਗੇ ਤੋਂ ਵੀ ਚਾਹੁੰਦੇ ਹਾਂ ਇਹੋ ਜਿਹਾ ਸਹਿਯੋਗ ਮਿਲਦਾ ਰਹੇ ਤੇ ਇਸ ਤਰ੍ਹਾਂ ਹੀ ਫ੍ਰੀ ਬੱਸ ਯਾਤਰਾਵਾਂ ਜਾਂਦੀਆਂ ਰਹਿਣ। ਬੋਲ ਸ਼ੰਕਰ ਭਗਵਾਨ ਕੀ ਜੈ। ਹਰ ਹਰ ਮਹਾਦੇਵ। ਰਾਮ ਜੀ ਦੀ ਅਗਵਾਈ ਦੇ ਵਿੱਚ ਸ਼੍ਰੀ ਰਿਸ਼ੀ ਕੁਟੀਆ ਰਾਮ ਮੰਦਿਰ ਤੋਂ ਜਾ ਰਹੀ ਆ 1 ਜੁਲਾਈ ਨੂੰ ਤੇ 10 ਤਰੀਕ ਨੂੰ ਇਹ ਵਾਪਸ ਆਏਗੀ ਦਰਸ਼ਨਾਂ ਤੋਂ ਬਾਅਦ। ਸਾਹਿਬ ਦਾ, ਜਿਨ੍ਹਾਂ ਨੇ ਲੰਗਰ ਦੇ ਵਿੱਚ ਸਾਨੂੰ ਤਨੋਂ ਮਨੋਂ ਧਨੋਂ ਹਰ ਟਾਈਮ ਇਹ ਸਾਡੇ ਨਾਲ ਖੜੇ ਰਹਿੰਦੇ ਆ। ਇਹਨਾਂ ਦਾ ਸਹਿਯੋਗ ਸਾਨੂੰ ਹਮੇਸ਼ਾ ਮਿਲਦਾ ਰਹੇ। ਭੋਲੇ ਬਾਬਾ ਇਹਨਾਂ ਦੇ ਉੱਪਰ ਅਪਾਰ ਕਿਰਪਾ ਕਰਦੇ ਰਹਿਣ। ਜੈ ਸ਼ੰਕਰ।
ਜੈ ਸ਼ੰਕਰ।
ਸ਼੍ਰੀ ਸ਼ਿਵ ਸ਼ਕਤੀ ਸੇਵਾ ਮੰਡਲ ਰਜਿਸਟਰ ਸ਼ਾਖਾ ਗੁਰਾਇਆ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਸ਼੍ਰੀ ਸ਼੍ਰੀ 108 ਮਹੰਤ ਵਾਸੂਦੇਵ ਦਾਸ ਬਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ 19ਵੀਂ ਫ੍ਰੀ ਬੱਸ ਯਾਤਰਾ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਲਈ ਸ਼੍ਰੀ ਰਾਮ ਮੰਦਰ ਰਿਸ਼ੀ ਕੁਟੀਆ ਗੁਰਾਇਆ ਤੋਂ ਪੁਜਾਰੀ ਸ਼੍ਰੀ ਰਾਜਾ ਰਾਮ ਜੀ ਵੱਲੋਂ ਪੂਜਾ ਅਰਚਨਾ ਕਰਨ ਤੋਂ ਬਾਅਦ ਰਵਾਨਾ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਮੁਨੀਸ਼ ਸ਼ਰਮਾ ਨੇ ਦੱਸਿਆ ਕਿ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਫ੍ਰੀ ਬੱਸ ਯਾਤਰਾ ਜਾ ਰਹੀ ਹੈ, ਜੋ 10 ਜੁਲਾਈ ਨੂੰ ਵਾਪਸ ਪਰਤੇਗੀ। ਇਸ ਮੌਕੇ ਸਮਾਜ ਸੇਵੀ ਅਨੂਪ ਛਾਬੜਾ ਵੱਲੋਂ ਸੰਗਤ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਮੰਡਲ ਵੱਲੋਂ ਛਾਬੜਾ ਪਰਿਵਾਰ ਦਾ ਧੰਨਵਾਦ ਕੀਤਾ ਗਿਆ।
ਕੀ ਜੈ। ਸ਼੍ਰੀ ਸ਼੍ਰੀ 108 ਸ਼੍ਰੀ ਮਹੰਤ ਸ਼੍ਰੀ ਵਾਸੁਦੇਵ ਵਿਆਸ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ 19ਵੀਂ ਫ੍ਰੀ ਏਸੀ ਬੱਸ ਯਾਤਰਾ ਸ਼੍ਰੀ ਅਮਰਨਾਥ ਜੀ ਦੇ ਦਰਸ਼ਨਾਂ ਦੇ ਲਈ ਅੱਜ ਗੁਰਾਇਆ ਤੋਂ ਰਵਾਨਾ ਹੋ ਰਹੀ ਹੈ, ਜਿਸ ਵਿੱਚ ਸਾਨੂੰ ਐਨਆਰਆਈ ਭਰਾਵਾਂ ਦਾ ਗੁਰਾਇਆ ਤੋਂ ਬਹੁਤ ਹੀ ਸਹਿਯੋਗ ਮਿਲਿਆ। ਅਸੀਂ ਅੱਗੇ ਤੋਂ ਵੀ ਚਾਹੁੰਦੇ ਹਾਂ ਇਹੋ ਜਿਹਾ ਸਹਿਯੋਗ ਮਿਲਦਾ ਰਹੇ ਤੇ ਇਸ ਤਰ੍ਹਾਂ ਹੀ ਫ੍ਰੀ ਬੱਸ ਯਾਤਰਾਵਾਂ ਜਾਂਦੀਆਂ ਰਹਿਣ। ਬੋਲ ਸ਼ੰਕਰ ਭਗਵਾਨ ਕੀ ਜੈ। ਹਰ ਹਰ ਮਹਾਦੇਵ। ਰਾਮ ਜੀ ਦੀ ਅਗਵਾਈ ਦੇ ਵਿੱਚ ਸ਼੍ਰੀ ਰਿਸ਼ੀ ਕੁਟੀਆ ਰਾਮ ਮੰਦਿਰ ਤੋਂ ਜਾ ਰਹੀ ਆ 1 ਜੁਲਾਈ ਨੂੰ ਤੇ 10 ਤਰੀਕ ਨੂੰ ਇਹ ਵਾਪਸ ਆਏਗੀ ਦਰਸ਼ਨਾਂ ਤੋਂ ਬਾਅਦ। ਸਾਹਿਬ ਦਾ, ਜਿਨ੍ਹਾਂ ਨੇ ਲੰਗਰ ਦੇ ਵਿੱਚ ਸਾਨੂੰ ਤਨੋਂ ਮਨੋਂ ਧਨੋਂ ਹਰ ਟਾਈਮ ਇਹ ਸਾਡੇ ਨਾਲ ਖੜੇ ਰਹਿੰਦੇ ਆ। ਇਹਨਾਂ ਦਾ ਸਹਿਯੋਗ ਸਾਨੂੰ ਹਮੇਸ਼ਾ ਮਿਲਦਾ ਰਹੇ। ਭੋਲੇ ਬਾਬਾ ਇਹਨਾਂ ਦੇ ਉੱਪਰ ਅਪਾਰ ਕਿਰਪਾ ਕਰਦੇ ਰਹਿਣ। ਜੈ ਸ਼ੰਕਰ।
ਜੈ ਸ਼ੰਕਰ।